ਅਜੀ ਟਾਂਗਰ ਲੈ ਕੇ ਆ ਗਿਆ ਭਾ ਤੇ ਆਂਦਾ ਵੀ ਅਸੀਂ ਤੁਹਾਡਾ ਕਰਾਣਿਆ ਮੂੰਹ ਮਿੱਠਾ ਤੇ ਤੁਸੀਂ ਸਾਡਾ ਕਰਾਓ ਇਹ ਚੀਰ ਵਾਲੇ ਕੋਈ ਟਿਕ ਟਿਕ ਸਾਰਾ ਮੰਗਾ ਕੀਤਾ ਉੱਥੋਂ ਸਾਰਾ ਖੋਲਿਆ ਐ ਸ਼ਾਮ ਤੱਕ ਐ ਤੋਂ ਤਾਰ ਖੋਲ ਕੇ ਐ ਤਾਰ ਖੋਲ ਦੇ ਦੇ ਖੋਲ ਕੇ ਤੇ ਐ ਚੀਰ ਸੁਨੇ ਲੱਗ ਜੂਦੀ ਆ ਲੈ ਖੰਨਾ ਆ ਨਿਕਲਦੀ ਵੀ ਥੋੜੀ ਤੇ ਇਹ ਥੋੜੀ ਇਕੱਠੀ ਕਰਕੇ ਜਿਹੜਾ ਨਾ ਅਸਲਾਮੁਅਲੈਕੁਮ ਹੀਰੋ ਅੱਜ ਇਹ ਲਾਈ ਅਸੀਂ ਪ੍ਰੈਸ਼ਰ ਮਸ਼ੀਨ ਲਾਈਏ ਧਾਣੇ ਕੱਢਨੇ ਪਏ ਆ ਤੇ ਮੈਂ ਹੋ ਗਿਆ ਥੋੜਾ ਜਿਹਾ ਲੇਟ ਤੇ ਮੇਰੇ ਅੱਜ ਉਹਨਾਂ ਮਸ਼ੀਨ ਲਾ ਲਈ ਸੀ ਇਹ ਆਪਣੀ ਟਾਈਵ ਕਿਲੇ ਕੰਗ ਰਹਿ ਗਈ ਸੀ ਤੇ ਇਹ ਅੱਜ ਕਰਨੀ ਹੈ ਥੋੜੀ ਪਹਿਲੇ ਕਰਨੀ ਸੀ ਐ ਅਜੇ ਤਾਂ ਇੰਗਲਿਸ਼ੀ ਰਹਿ ਗਈ ਹੈ ਨਾ ਇਹ ਕੱਢਨੇ ਪਿਆ ਤੇ ਉਹ ਮੈਂ ਲੇਟ ਹੋ ਗਿਆ ਨਹੀਂ ਤੇ ਤੁਹਾਨੂੰ ਖਾਣਾ ਸੀ ਕਿ ਮਸ਼ੀਨ ਕਿਸ ਤਰ੍ਹਾਂ ਲੱਗਦੀ ਇੱਥੇ ਜਿਹੜਾ ਹੈ ਨਾ ਤੇ ਉਹ ਲਾ ਲਈ ਹੈ ਹੁਣ ਇੱਕ ਬੰਦਾ ਲਾਂਦਾ ਪਿਆ ਮੁੱਠਾ ਤੇ ਇੱਕ ਜਿਹੜਾ ਉਹ ਦਾਰੇ ਚੁੱਕਦਾ ਪਿਆ ਦੋ ਬੰਦੇ ਉਹ ਉਧਰ ਜਿਹੜੇ ਨਾ ਉਹ ਪੰਡਾ ਚੁੱਕ ਕੇ ਲਿਆਦੇ ਨੇ ਤੇ ਆਇਓ ਤੁਹਾਨੂੰ ਜਰਾ ਮੈਂ ਖਾਣਾ ਕਿ ਜਿਹੜਾ ਨਾ ਕਿਸਰਾ ਕੰਮ ਤੇ ਅਜ਼ਮੀਦਾਰ ਵਾਸਤੇ ਬੜਾ ਨਾ ਖੁਸ਼ੀ ਦਾ ਟਾਈਮ ਹੁੰਦਾ ਹੈ ਕਿਉਂਕਿ 6 ਮਹੀਨਿਆਂ ਬਾਅਦ ਜਿਹੜਾ ਨਾ ਇਹ ਕਣਕ ਆਂਦੀ ਹੈ ਤੇ ਉਹਦੇ ਪੂਰੇ ਸਾਲ ਦੇ ਦਾਣੇ ਹੋਰ ਉਹਨੂੰ ਕੁਝ ਬਚੇ ਨਾ ਬਚੇ ਤੇ ਇਹ ਪੂਰੇ ਸਾਲ ਦੀਆਂ ਰੋਟੀਆਂ ਹੁੰਦੀਆਂ ਨੇ ਤੇ ਇਹ ਬੜਾ ਖੁਸ਼ੀ ਦਾ ਦਿਨ ਹੁੰਦਾ ਹੈ ਪਰੰਮ ਤਾਂ ਬੜਾ ਸਖਤ ਹੈ ਲੇਕਿਨ ਉਹ ਮਿਹਨਤ ਨਾਲ ਉਹ ਜਿਹੜਾ ਨਾ ਉਸ ਤੋਂ ਜ਼ਿਆਦਾ ਚਾਹ ਹੁੰਦਾ ਹੈ ਕਿ ਅੱਜ ਜਿਹੜਾ ਨਾ ਮੇਰੇ ਦਾਣੇ ਆ ਜਾਣਗੇ ਸਾਡੇ ਘਰ ਆ ਜਾਣਗੇ ਆਇਓ ਜਰਾ ਤੁਨ ਨਵਾਂ ਖਾਣਾ ਮੈਂ ਇਹ ਸ਼ਾਫਰ ਦੇ ਨਾਲ ਇਹ ਮੁਸ਼ਕਿਲ ਲੱਗੀ ਜੈਦਾਰੀ ਵਿੱਚ ਕੜਾ ਕੁੱਸ ਜਦ ਤੋਦੀ ਨਹੀਂ ਕਰ ਰਹੀ ਹੈ ਤੇ ਪਿਛਲੇ ਪਾਸੇ ਜਿਹੜਾ ਹੈ ਨਾ ਇਧਰ ਵੀ ਬੰਦੇ ਪਨੇ ਬਾਣੇ ਬਾਣੇ ਪਾਰੇ ਸੌਂਦੀਏ ਦੇ ਵਿੱਚ ਸਾਵੀਦ ਐ ਠੇਰੀ ਲਾ ਰਿਹਾ ਹੈ ਇਹ ਚਾਰ ਭਰੀਆ ਪਈਆਂ ਜਿਹੜੀ ਕੰਡਾ ਪੱਧਰਾ ਲਈ 200 ਪੂਰਾ ਕੀਤਾ ਹੈ ਇਹ ਚੀਰ ਨਾਲੇ ਬੜੇ ਪ੍ਰੈਕਟਿਸ ਸਾਰਾ ਨਿਗਾ ਕੀਤਾ ਹੈ ਉੱਪਰ ਸਾਰਾ ਖੋਲਿਆ ਹੈ ਸ਼ਾਮ ਤੇ ਇਹ ਤੋਂ खोले खोलगी सुठा लॻे ਗਾਣੇ ਦੇ ਵਿੱਚੋਂ ਤਾਂ ਵੀ ਆ ਜਿਹੜਾ ਗਾਣਾ ਨਾ ਆਇਆ ਇਹ ਤਾਂ ਵੀ ਆ ਭਰ ਗਏ ਇਹ ਜਿਹੜਾ ਇਥੇ ਦਾਣੇ ਸਾਨੂੰ ਦਾ ਬੜਾ ਔਖਾ ਤੋੜਣਾ ਉਹ ਥਾਣਾ ਆਹ ਨੀ ਗੰਦੀ ਵੀ ਥੋੜੀ ਇਹ ਥੋੜੀ ਇਕੱਠੀ ਕਰਕੇ ਜਿਹੜਾ ਨਾ ਅਗਲੀਆਂ ਸਰਦੀਆਂ ਦੇ ਵਿੱਚ ਸੰਕਰਾਂ ਦੇ ਕੰਮ ਆਏਗੀ ਹਾ ਵੇਲਿਆ ਓਕੇ ਹਾਂ ਪੰਡਾ ਲਾਦਾ ਮੁੱਠਾ ਜਨਾ ਤਨ ਕਾਲੇ ਰਿਆ ਮੈਂ ਪੰਡਾ ਪਰਿਵਾਰ ਦੀ ਯਾਰ ਹੈ ਭਰੀਆਂ ਸੀ ਇਹਨਾਂ ਲੋਨ ਆਇਆ ਆਜ ਆਈ ਹਾਂਜੀ ਇਹ ਕੰਮ ਔਖਾ ਜ਼ਰੂਰ ਹੈ ਪਰ ਇਹ ਕੰਮ ਅਸੀਂ ਸਾਢੇ ਨਹੀਂ ਸਕਦੇ ਇਹ ਤੋਂ ਬਗੈਰ ਤਾਂ ਆ ਨਹੀਂ ਆਦਾ ਲੈ ਆ ਯਾਰ ਲੈ ਆਓ ਪੰਡ ਲੈ ਆਓ ਬੱਕੀ ਇਹ ਖੱਟੀਆ ਵੇਨਾਰੀ ਮੇਰਾ ਨੂੰ ਉਹ ਸਾਹਮਣੇ ਲੱਗੀ ਹੈ ਮਸ਼ੀਨ ਇਹ ਇਹ ਉਹ 500 ਡਕੇ ਲਗਾਉਂਦਾ ਹੈ ਇਹ ਹੁਣ ਬੰਦਾ ਆ ਗਿਆ ਤੈਨੂੰ ਮਚਕਾਣਾ ਪੰਡ ਚੱਲ ਵੇ ਚੱਲ ਚੋਕੜਾ ਐ ਲੈ ਇਹ ਪੰਡ ਲੈ ਕੇ ਜਾ ਰਿਹਾ ਤੇ ਉਹ ਆ ਗਿਆ ਦੈਤ ਆਇਆ ਵੀ ਦੈਤ ਇਹ ਬਣਾਇਆ ਬੱਖੂ ਨੂੰ ਤਾਂ ਸਿੱਕੀ ਦੇ ਬਣਾ ਇਹ ਨਾ ਬਣੀ ਤੇ ਲਮਕ ਜੀ ਇਹ ਪੰਡਾ ਲੈ ਕੇ ਜਾ ਰਹੇ ਨੇ ਠੀਕ ਹੈ ਤੇ ਇਹ ਪੰਡਾ ਜਾ ਕੇ ਟਰਾਲੀ ਸੁੱਟਣਗੇ ਤੇ ਉੱਥੇ ਜਿਹੜਾ ਮੁੱਠਾ ਲਾਣ ਆਲਾ ਹੈ ਨਾ ਬੇਲੀ ਉਹ ਮੁੱਠਾ ਲਾਉਂਦਾ ਪਿਆ ਤੇ ਥੱਲੇ ਕਿ ਦਾਣੇ ਚੁੱਕਣ ਆਲਾ ਹੈ ਉਹ ਦਾਣੇ ਚੁੱਕ ਕੇ ਤੇਰੀ ਲਾਈ ਜਾਂਦਾ ਤੇ ਦੂਜੇ ਪਾਸੇ ਉਹ ਜਿਹੜਾ ਮੁੱਠਾ ਵਾਲਾ ਮੁੱਠਾ ਲਾਈ ਜਾਂਦਾ ਤੇ ਅੱਗੇ ਧੜ ਲੱਗਦੀ ਪਈ ਐ ਤੇ ਉਹ ਉਪਰਕ ਮਿਹਾਰ ਵੀ ਆ ਗਣੇ ਖੋਤੀਆਂ ਲੈ ਕੇ ਦਾਣੇ ਚੁਕਣ ਉਹ ਨਾਲ-ਨਾਲ ਦਾਣੇ ਮਿਣੀ ਜਾਣਗੇ ਤੇ ਬੋਰੀਆਂ ਵੀ ਪਈ ਜਾਣਗੇ ਤੇ ਖੋਤੀਆਂ ਦੇ ਛੱਟਾ ਲਦਣਗੇ ਤੇ ਪਿੰਡ ਨੂੰ ਲਓ ਜੀ ਆਹ ਭਾਣੇ ਖਬਰ ਚੁੱਕੇ ਨੇ ਕੱਪੜਾ ਲੈ ਕੇ ਆ ਗਿਆ ਤੇ ਹਾਂ ਜੀ ਭਾਈ ਅੱਗੇ ਤਾਂ ਨਹੀਂ ਸੀ ਕਦੀ ਇਹ ਕੀ ਹਿਸਾਬਤਾ ਹੋਵੇ ਇਹ ਚੋਰੀ ਸਰ ਦਾਣੇ ਵੀ ਲੱਪ ਲਈ ਜੀ ਇਹ ਦਾਣੇ ਦੀ ਲੱਪ ਲਈ ਦੀ ਐ ਲਓ ਜੀ ਇਹ ਟੰਗ ਬਸੋ ਯਾਰ ਬਸ ਬਸ ਅਜੀ ਟਾਂਗਰ ਲੈ ਕੇ ਆ ਗਿਆ ਭਾ ਤੇ ਆਂਦਾ ਵੀ ਅਸੀਂ ਤੁਹਾਡਾ ਕਰਾਣਿਆ ਮੂੰਹ ਮਿੱਠਾ ਤੇ ਤੁਸੀਂ ਸਾਡਾ ਕਰਾਓ ਇਹ ਅੱਗੇ ਤਾਂ ਨਹੀਂ ਕਦੋਂ ਕੁ ਦਾ ਸਾਡੇ ਏਰੀਆ ਅੱਛਾ ਹਰ ਸਾਲ ਆਈਦਾ ਅੱਛਾ ਚਲੋ ਸਹੀ ਹੋ ਗਿਆ ਲੋ ਜੀ ਟਾਂਗਰ ਆ ਗਿਆ ਨੇ ਤੇ ਇਹਨੂੰ ਇਹ ਹੁਣ ਹੋਂ ਤੱਕ ਹੋਂਦੇ ਬਾਲਾਂ ਦਾ ਪਤਾ ਵੀ ਇਹਨੂੰ ਟਾਂਗਰ ਆਂਦੇ ਨੇ ਹੋਂ ਦਾ ਆਹ ਵੇਖ ਲੋ ਖਾ ਫਿਰ ਤੂੰ ਦਾ ਖਾ ਲੈ ਜੀ ਸਾਨੂੰ ਵੀ ਤੇ ਲੱਭ ਗਈ ਏ ਟਾਂਗਰੀ ਟਾਂਗਰੀ ਹੂੰ ਥੱਲੇ ਡਿੱਗ ਪੈ ਖਾਣਾ ਛਣ ਥਰੇ ਨੂੰ ਸੁਣ ਚਾਹੀਦਾ ਡਿੱਗ ਪੈ ਸਾਫ ਕਰਕੇ ਨਾ ਖਾਲੋ ਖਾ ਲੈਣੀ ਚਾਹੀਦੀ ਇਧਰ ਆ ਯਾਰ ਇਹੋ ਜੇ ਕੰਮਕਾਰ ਜਿ ਵੈਸੇ ਵੀ ਟਾਂਗਰ ਚੰਗੇ ਨੇ ਮਿੱਠੀ ਛੈਣਾ ਕਟਾ ਮਿੱਟੀ ਜਾਂਦਾ ਹੈ ਨਾ ਅੰਦਰ ਸੰਗ ਚ ਉਹ ਫਿਰ ਬਹਿ ਜਾਂਦੇ ਨੇ ਨੇ ਬੜੇ ਨੇ ਬੜੇ ਨੇ ਕੋਈ ਨਹੀਂ ਕੋਈ ਉਹ ਕੋਈ ਨਹੀਂ ਲਓ ਜੀ ਹੋਰ ਮਿਲ ਗਣ ਹੁਣ ਦਾਣੇ ਲੈਣੇ ਨੇ ਤੂੰ ਤੇ ਪੈਸੇ ਲੈਣੇ ਨੇ ਲੈ ਲੈ ਵੀ ਦੇ ਦੇ ਓਏ ਦੋ ਦੇ ਦੇ ਓਏ ਖਾ ਲਾ ਉਸ ਦਾਣੇ ਤੂੰ ਦੇ ਦੇ ਬਾਬੇ ਨੂੰ ਚਲੋ ਦੇ ਦੇ ਉਸ ਜਿੰਨੇ ਦੇ ਦੇਸ ਬਾਬੇ ਦੇ ਹੱਕ ਬੰਦਾ ਭਾਈ ਆਹ

ਐ ਜੀ ਸਾਡੇ ਪਿੰਡਾਂ ਥਾਵਾਂ ਦੇ ਜੇ ਵੀ ਖੂਬਸੂਰਤੀ ਏ ਕਿ ਗਾਣਿਆਂ ਦਾ ਸਵਾਲ ਕੀਤਾ ਉਹਨੂੰ ਗਾਣੇ ਦੇਜਦੇ ਨਾਲ ਪੈਸੇ ਦੇਜਦੇ ਨੇ ਪਤਾ ਨਹੀਂ ਜਰਾ ਕਿਥੋਂ ਟਰ ਕੇ ਆਇਆ ਹੈ ਇੰਨੀ ਮਿਹਨਤ ਨਾਲ ਆਇਆ ਹੈ ਤੇ ਉਹਦੇ ਚਾਰੋ ਵਿਚਾਰੇ ਦੇ ਬੱਚਿਆਂ ਵਾਸ ਰੋਜ਼ੀ ਬਣ ਗਈ ਹੈ ਹਾਂਜੀ ਉਹ ਚਾਚਾ ਆਇਆ ਸੀ ਮੂੰਹ ਮਿਠਾ ਕਰਾਣ ਅਮਸ਼ੀਲ ਲੱਗੀ ਏ ਤਾਂਗਰ ਲੈ ਕੇ ਆਇਆ ਸੀ ਤੇ ਉਹਨੂੰ ਗਾਣੇ ਦੇਜਦੇ ਨਾਲ ਕੋਈ ਪੈਸੇ ਦੇਜਦੇ ਨੇ ਉਹਦੇ ਵਿਚਾਰੇ ਬੱਚਿਆਂ ਦੀ ਰੋਜ਼ੀ ਬਣ ਗਈ ਐ ਹੀ ਸਾਡੇ ਜ਼ਿਮੀਦਾਰਾਂ ਦੇ ਪਿੰਡਾਂ ਦੀ ਜਿਹੜੀ ਨਾ ਖੂਬਸੂਰਤੀ ਏ ਇਹ ਵਿੱਚੋਂ ਜਿਹੜਾ ਨਾ ਹਿੱਸਾ ਤੇ ਇਹ ਪਿੱਛੇ ਆ ਗਏ ਨੇ ਕਮਿਆਰ ਤੇ ਛਟੀਆਂ ਲੈ ਕੇ ਉਹ ਪਰਾਂ ਨੇ ਖੋਦੀਆਂ ਵੀ ਆ ਗਈਆਂ ਨੇ ਤੇ ਧਾਣੇ ਖੋਲਣਗੇ ਤੇ ਤੋਲ ਕੇ ਜਿਹੜਾ ਹੈ ਨਾ ਫਰਜਿੰਦਾ ਜਿੰਨਾ ਜਿੰਨਾ ਮਸਤੀਰ ਵਾਲਾ ਦਾ ਹਿੱਸਾ ਹੈ ਉਹਨੂੰ ਦੇ ਦੇਵਾਂਗੇ ਬਾਕੀ ਜਿਹੜੇ ਨੇ ਵੰਗਾਰ ਵਾਲੇ ਜਾਂ ਜਿਹੜੇ ਕਮਿਆਰ ਨੇ ਉਹਨਾਂ ਦਾ ਹਿੱਸਾ ਲੋਹਾਰਾਂ ਦਾ ਉਹਨਾਂ ਦੇ ਸਜਮ ਸੇਤੀ ਆਹੀਦਾ ਸੇਤੀ ਵਾਲਾ ਕੰਮ ਹੈ ਇਹ ਪਿੱਛੇ ਜਿਹੜਾ ਨਾ ਚਾਚਾ ਸੀਖ ਤੇ ਉਹ ਧਾਣੇ ਤੋਲਾ ਲੱਗ ਪਿਆ ਆ ਵੀ ਚਾਚਾ ਕੀ ਹਾਲ ਹੈ ਨਾ ਜੀ ਮੌਲਾ ਹੈ ਮੌਲੇ ਨੇ ਭਾਈ ਤਾਂ ਛੱਟ ਲਈਏ ਫੜ ਹਰ ਸ਼ਾਇਦੀ ਵੀਡੀਓ ਠੀਕ ਹੈ ਉਹ ਪਰ ਮੌਲੇ ਦੀਆਂ ਖੋਤੀਆਂ ਚਾਰਦੀਆਂ ਪਈਆਂ ਨੇ ਹਾਲਾਂਕਿ ਹੁਣ ਖੋਤੀਆਂ ਦਾ ਰਿਵਾਜ ਖਤਮ ਹੋ ਗਿਆ ਹੈ ਲੋਕ ਰਖਸ਼ਾ ਰੂਸ਼ਾ ਤੇ ਇੱਥੇ ਲੈ ਜਾਂਦੇ ਨੇ ਲੇਕਿਨ ਇਹ ਜਿਹੜਾ ਨਾ ਇਹ ਵੀ ਉਹਦਾ ਇਹ ਹੈਗਾ ਫਾਇਦਾ ਇਹ ਨਾਲੇ ਦਾ ਤੋਲ ਜਾਣਗੇ ਦਾਣੇ ਨਾਲੇ ਉਹਨਾਂ ਦੇ ਦਾਣੇ ਪਾਣ ਜਾਣਗੇ ਜੀ ਆਵ ਲੈ ਆਈਏ ਤੇ ਫਿਰ ਉਹਨਾਂ ਦਾ ਹਿੱਸਾ ਚਲੋ ਇੱਕ ਇੱਕ ਰਸਮ ਚੱਲੀ ਆਂਦੀ ਏ ਇਹ ਚੱਲਦੀ ਰਹੇ ਤੇ ਚੰਗਾ ਹੈ ਉਹਦੇ ਨਾਲ ਕਿੰਨੇ ਘਰਾਂ ਦਾ ਕਿੰਨਿਆਂ ਦਾ ਅਲਵਾਰਾਂ ਦਾ ਤਰਖਾਣਾ ਦਾ ਮਾਸ਼ੀਓ ਦੇਣਾ ਰਿਸਕ ਲਗਾ ਹੈ ਉਧਰੋਂ ਪੰਡਾ ਲਈਆਂ ਦਨੇ ਇਹ ਕੰਗਰੇ ਗਈ ਏ ਇਹ ਦੁਆਲਾ ਰਹਿ ਗਿਆ ਉਧਰੋਂ ਜਿਹੜੇ ਖੁੱਤੀਆਂ ਚੱਲਦੀਆਂ ਰਹੀਆਂ ਨੇ ਉਹ ਗਾਲੀਏ ਲੋ ਜੀ ਕਾਚੀ ਅਸਦੀਕ ਮਿੰਨੇ ਸ਼ੁਰੂ ਹੋ ਗਿਆ ਲੋ ਇਹ ਤਰੀਕਾ ਕਰ ਰਿਹਾ ਹੈ ਲਾ ਕਿ ਹੁਣ ਕੰਪਿਊਟਰਾਈਜ਼ ਕੰਡਾ ਆ ਗਿਆ ਹੈ ਤੇ ਕੰਪਿਊਟਰਾਈਜ਼ ਕੰਡੇ ਦਾ ਜਿਹੜਾ ਕੋਈ ਮਿਲ ਨਹੀਂ ਲੇਕਿਨ ਇਹ ਜੀ ਅਸਲ ਜਿਹੜਾ ਪੁਰਾਣਾ ਤਰੀਕਾ ਹੈ ਉਹ ਹੈ ਥੋੜਾ ਵੈਸੇ ਖਤਮ ਹੋ ਗਿਆ ਹੈ ਬੜਾ ਹੀ ਘਟੇ ਲੇਕਿਨ ਜਿਹੜਾ ਨਾ ਅਸੀਂ ਐਸੇ ਤਰੀਕੇ ਨਾਲ ਹੀ ਰਏ ਜਿਹੜਾ ਅੱਜ ਦਾਣੇ ਮਿਲ ਰਹੇ ਆ ਹੁਣ ਕੰਪਿਊਟਰਾਈਜ਼ ਕੱਢਾ ਬੁਰੀ ਭਾਰ ਦੇ ਵਿੱਚ ਰੱਖ ਦੇਣੇ ਲੋ ਜੀ ਵਸਲ ਹੋ ਗਿਆ ਲੇਕਿਨ ਇਹ ਜਿਹੜਾ ਬੜਾ ਪੁਰਾਣਾ ਤਰੀਕਾ ਹੈ ਉਹ ਜੀ ਛੱਟਾਂ ਇਹਨੂੰ ਛੱਟਾਂ ਦੇ ਨੇ ਐ ਬਤਲੂ ਖਾਣਾ ਇਹ ਜੇ ਦੋ ਥੋੜੇ ਜਿਹੜੇ ਨੇ ਗੁਰੇ ਹੁੰਦੇ ਨੇ ਇਹਨਾਂ ਵਾਲੇ ਨੇ ਛੱਟ ਇਹ ਕੋਤੀ ਦੇ ਦੋ ਪਾਸੇ ਰੱਖ ਦਿੱਤੀ ਹੈ ਤੇ ਕੋਤੀ ਫਿਰ ਲੈ ਜਾਂਦੀ ਹੈ ਹੈ ਇਹ ਕੋਈ ਛੱਟ ਜਿਹੜੀ ਹੈ ਨਾ ਉਹ ਭਰੀ ਗਈ ਹੈ ਇਹਦੇ ਕਿੰਨੇ ਪੈਂਦੇ ਨੇ ਦਾਣੇ ਤਿੰਨ ਮਾਣ ਜਾਨਕਿ 1.5 ਮਾਣ ਇਧਰ ਵਾਲੇ ਪਾਸੇ 1.5 ਮਾਣ ਇਧਰ ਵਾਲੇ ਪਾਸੇ ਹਾਂ ਇਹ ਤੇ ਮਾਂ ਦੀ ਛੱਟ ਬਣ ਗਈ ਏ ਇਹਨੂੰ ਤੋਂ ਸਿੱਧੇ ਆ ਕੇ ਸੀ ਕੇ ਤੇ ਇਹਨਾਂ ਨੂੰ ਰਾਦੇ ਖੋਤੀਆਂ ਤੇ ਤੇ ਖੋਤੀਆਂ ਜਿਹੜੀਆਂ ਨੇ ਉਹ ਫਿਰ ਪਿੰਡ ਜਾ ਲੈ ਜਾਣੀਆਂ ਲਓ ਇਹ ਤਰੀਕਾ ਘਾਰ ਹੈ ਸੋਰੇ ਸੀ ਲੱਗ ਪੈਂ ਛੱਟਾ ਐ ਸੀਪਾ ਲੱਗ ਗਿਆ ਨੇ ਤੋੜਿਆਂ ਦੇ ਮੂੰਹ ਤੇ ਲਾ ਪੈਣਾ ਹਾਇ ਮੋਕੇ ਜ਼ੋਰ ਲਾ ਕੇ ਬੰਨ ਖੁੱਲੇ ਨਾ ਜੱਸ ਜੱਸ ਇੱਕ ਜਿਹੜਾ ਜਣੀਆਂ ਨੇ ਖੋਤੀਆਂ ਦੇ ਰੱਖਿਆ ਜਾਂਦਾ ਲੋ ਜੀ ਲੋ ਯਾ ਛੱਟ ਨੱਦੂ ਨੇ ਅੱਗੇ ਆਉਂਦੇ ਹਾਂ ਤੁਸੀਂ ਖੜਾ ਖੜ ਲੈ ਜੀ ਆ ਖੋਤੀ ਤੇ ਲੱਦੀ ਕੀ ਛੱਟ ਤੇ ਹੁੰਦਾ ਨੇ ਲੈ ਜਾਣਗੇ ਪਿੰਡ ਆ ਤੇ ਹੋਰ ਹੋਂ ਤਾਂ ਵੀ ਤਰੀਕਾ ਖਤਮ ਹੋ ਗਿਆ ਲੋ ਲਾਗੇ ਟਰਾਲੀ ਦੇ ਤੇ ਰਕਸ਼ੇ ਤੇ ਉਹ ਪਜਾਦੇ ਇੰਜ ਗੱਲ ਹੈ ਕਿ ਨਹੀਂ ਹਾਂ ਜੀ ਇਹ ਇਹ ਪੁਰਾਣਾ ਤਰੀਕਾ ਹੀ ਹੈ ਜੀ ਆ ਚਾਚਾ ਇਹ ਤਿੰਨ ਮੰਨ ਦੀ ਛੱਟ ਜਿਹੜੀ ਹੈ ਨਾ ਆਹ ਡਾਂਗ ਦੇ ਨਾਲ ਸੋਟੇ ਤੇ ਰੱਖ ਕੇ ਲਿਓ ਜੀ ਲਿਓ ਦੂਜੀ ਖੋਤੀ ਲਿਓ ਇਹ ਇਹ ਡਾਂਗ ਦੇ ਵਿੱਚ ਉੱਤੇ ਰੱਖਤੀ ਛੱਟ ਦੋਵਾਂ ਸੜਾਂ ਤੋਂ ਇੱਕ ਸੜ ਤੋਂ ਚੁੱਕੇ ਆ ਕਿ ਮਾਂ ਦਾ ਦੂਜੀ ਸਾਈਡ ਚੁੱਕੇ ਤੇ ਖੋਤੀ ਦੇ ਉੱਤੇ ਇਸੇ ਫੇਰ ਉੱਤੇ ਹਾਂ ਚੱਲ ਚੁੱਕ ਖੋਤੀ ਫੜਦੇ ਤਾਂ ਖੋਤੀ ਨਹੀਂ ਪੜੀ ਜਾਂਦੀ ਭਾਈ ਖੋਤੀ ਆ ਲੈ ਜਿੱਲ ਇਹ ਲੈ ਸਰ ਚੁੱਕੋ ਲੈ ਲੈ ਇਸ ਤਰ੍ਹਾਂ ਇਹੋ ਚੁੱਕ ਰਹਿ ਦੇਣਗੇ ਤੇ ਇਹ ਥੋੜੇ ਹੀ ਰਹਿ ਗਏ ਨੇ ਤੇ ਬਾਕੀ ਕਹਣਾ ਗਈ ਗਈ ਇੱਕ ਵਾਰੀ ਖਲਾਰੀ ਨੇ ਨਾਲੇ ਦਾਣੇ ਰੱਖ ਕੇ ਲੈ ਜਾਣਗੇ ਨਾਲੇ ਰੋਟੀ ਖਾ ਲੈਣਗੇ ਤੇ ਬਾਕੀ ਗਾ ਰਣ ਗਿਆ ਲੱਗੀ ਤਾੜ ਤੇ ਆ ਤੁਸੀਂ ਵੇਖ ਲਿਆ ਹੁਣਾ ਸ਼ੱਕਰ ਕੰਮ ਕਰਕੇ ਕਿਹੋ ਜਿਹੀ ਪੀਏ ਇਹ ਸਨ ਬਲੌਕ ਲੱਗ ਗਿਆ ਐ ਅਸਾਂ ਸਨ ਬਲੌਕ ਲੱਗਾ ਇਹਦੇ ਵਿੱਚ ਧੁੱਪ ਲੰਘਦੀ ਨਹੀਂ ਹੈਗੀ ਤੇ ਤੁਹਾਨੂੰ ਅਗਰ ਮੇਰੀ ਅੱਜ ਦੀ ਇਹ ਵੀਡੀਓ ਜਿਹੜੀ ਹੈ ਇਹ ਚੰਗੀ ਲੱਗੀ ਹੋਵੇ ਤੇ ਵੀਡੀਓ ਨੂੰ ਲਾਈਕ ਕਰਿਆ ਜੇ ਤੇ ਨਾਲੇ ਅਗਰ ਜਿਹੜੇ ਮੇਰੇ ਵੀਰ ਚੜਦੇ ਪੰਜਾਬ 'ਚ ਨੇ ਜ਼ਿਮੀਂਦਾਰ ਉਹ ਦੱਸਿਆ ਜੇ ਕਿ ਉੱਥੇ ਵੀ ਇਸੇ ਤਰ੍ਹਾਂ ਹੀ ਹੈ ਜੇ ਇਹ ਜਿਹੜਾ ਕਣਕ ਦਾ ਜਿਹੜਾ ਇਹ ਕਣਕ ਕੱਢਦੇ ਨੇ ਜਦੋਂ ਜਾਂਦੇ ਨੇ ਇਸ ਤਰ੍ਹਾਂ ਹੀ ਹੈ ਉੱਥੇ ਤਰੀਕਾ ਬਦਲ ਗਿਆ ਹੈ